ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਕਾਟਨ ਦੇ ਸੂਟਾਂ ਦੇ ਉੱਪਰ ਹੋਏਗੀ, ਜੋ ਕਿ ਆਪਾਂ ਸਟਾਕ ਕਲੀਅਰ ਸੇਲ ਦੇ ਵਿੱਚ ਪਾਏ ਹੋਏ ਨੇ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਹੋਏਗੀ ਜੀ ਉਹ ਕਾਟਨ ਦੇ ਸੂਟਾਂ ਦੇ ਉੱਪਰ ਹੋਏਗੀ। ਸਾਰੇ ਦੇ ਸਾਰੇ ਤਕਰੀਬਨ ਕਾਟਨ ਸੂਟ ਹੀ ਰਹਿਣ ਵਾਲੇ ਹੋਣਗੇ ਜੀ। ਸਭ ਤੋਂ ਪਹਿਲਾ ਸੂਟ ਜੋ ਮਿਲੇਗਾ ਜੀ ਤੁਹਾਨੂੰ tin tin matching ਦਾ ਹੋਏਗਾ ਜੀ। ਪਿਓਰ ਕਾਟਨ ਦਾ ਸਟੱਫ ਹੋਏਗਾ ਜੀ। ਇਸ ਦੇ ਵਿੱਚ ਇਸ ਤਰੀਕੇ ਦਾ ਚੈੱਕ ਬਣਿਆ ਹੋਏਗਾ ਜੀ। ਤੁਹਾਨੂੰ ਨੀਚੇ ਤੋਂ ਪਤਾ ਲੱਗੇਗਾ ਕਿ ਇਸ ਦੇ ਵਿੱਚ ਚੈੱਕ ਬਣਿਆ ਹੋਇਆ ਜੀ ਇਸ ਤਰੀਕੇ ਦਾ, ਤੇ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਬਹੁਤ ਜ਼ਿਆਦਾ ਸੌਫਟ, ਜਿਹਨੂੰ ਆਪਾਂ ਪਿਓਰ ਜਿੱਦਾਂ ਆਪਾਂ ਕਹਿ ਦਈਏ ਵੀ ਪਿਓਰ ਕਾਟਨ, ਪਿਓਰ ਮਲਾਈ ਦੀ ਤਰ੍ਹਾਂ ਸੌਫਟ ਹੈ ਜੀ। ਵਿਦਆਊਟ ਲਾਈਨਿੰਗ ਬਣੇਗਾ ਜੀ। ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾ ਸਕਦੇ ਹੋ ਜੀ। ਨਾਲ ਤੁਹਾਨੂੰ ਸੇਮ ਜਿਹੜੀ ਹੈਗੀ ਉਹ ਸੈਲਫ ਪ੍ਰਿੰਟ ਦੀ ਬਾਟਮ ਮਿਲੇਗੀ ਜੀ। ਏਕੇ ਟੈਕਸ ਦਾ ਬ੍ਰਾਂਡ ਹੋਏਗਾ। ਪ੍ਰੀਮੀਅਮ ਜਿਹੜੀ ਇਹ ਕਾਟਨ ਰਹਿਣ ਵਾਲੀ ਹੋਏਗੀ ਜੀ। ਸੈਲਫ ਪ੍ਰਿੰਟ ਜਿਹੜੀ ਹੈਗੀ ਨਾਲ ਤੁਹਾਨੂੰ ਇਸ ਤੇ ਬਾਟਮ ਮਿਲੇਗੀ ਜੀ। ਇੱਥੋਂ ਚੈੱਕ ਕਰ ਸਕਦੇ ਹੋ ਜੀ, ਸੈਲਫ ਪ੍ਰਿੰਟ ਬਾਟਮ ਹੋਏਗੀ। Tin tin matching ਜਿਹੜੀ ਇਹ ਰਹਿਣ ਵਾਲੀ ਹੋਏਗੀ। ਪ੍ਰਾਈਜ਼ ਇਹਨਾਂ ਦਾ ਆਪਾਂ 700 ਰੁਪਏ ਦੇ ਵਿੱਚ ਪਹਿਲਾਂ ਸੇਲ ਕੀਤਾ ਹੈਗਾ ਜੀ। ਹੁਣ ਆਪਾਂ ਇਹ 650 ਰੁਪਏ ਦੇ ਵਿੱਚ ਦੇ ਰਹੇ ਹਾਂ। ਸਾਰੇ ਦੇ ਸਾਰੇ ਸਟਾਕ ਕਲੀਅਰ ਸੇਲ ਹੋਏਗੀ ਜੀ। ਜਿਹੜੇ ਕੁਝ ਪੀਸ ਰਹਿ ਗਏ ਆ ਜੀ, ਉਹ ਆਪਾਂ ਕਲੀਅਰ ਕਰ ਰਹੇ ਹਾਂ। Tin tin matching ਇਹ ਰਹਿਣ ਵਾਲੀ ਹੋਏਗੀ ਜੀ। ਮਸਟਰਡ ਕਲਰ ਰਹਿਣ ਵਾਲਾ ਹੋਏਗਾ। ਸ਼ਰਟ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨਾਲ ਤੁਹਾਨੂੰ ਸੈਲਫ ਪ੍ਰਿੰਟ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਜੀ 650 ਰੁਪਏ। Tin tin collection ਇਹ ਰਹਿਣ ਵਾਲੀ ਹੋਏਗੀ ਜੀ। ਪ੍ਰੀਮੀਅਮ ਕੁਆਲਿਟੀ ਦੀ ਨਾਲ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਮਿਲੇਗੀ। ਵਿਦਆਊਟ ਲਾਈਨਿੰਗ ਇਹ ਸੂਟ ਆ ਜਿਹੜੇ ਉਹ ਰੈਡੀ ਹੋਣ ਵਾਲੇ ਹੋਣਗੇ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਪਿੰਕ ਹੋਏਗਾ ਜੀ। ਪਿੰਕ ਕਲਰ ਮਿਲੇਗਾ ਜੀ। Tin tin matching ਹੀ ਇਹ ਰਹਿਣ ਵਾਲੀ ਹੋਏਗੀ ਜੀ। ਨੀਚੇ ਤੋਂ ਤੁਹਾਨੂੰ ਪਤਾ ਲੱਗੇਗਾ, ਸੈਲਫ ਦੇ ਵਿੱਚ ਤੁਹਾਨੂੰ ਚੈੱਕ ਮਿਲੇਗਾ ਜੀ, ਤੇ ਨਾਲ ਜਿਹੜੀ ਹੈਗੀ ਆ ਬਾਟਮ ਤੁਹਾਨੂੰ ਉਹ ਸੈਲਫ ਪ੍ਰਿੰਟ ਬਾਟਮ ਮਿਲੇਗੀ ਜੀ। ਸੈਲਫ ਪ੍ਰਿੰਟ ਪਿਓਰ ਕਾਟਨ ਦੀ ਬਾਟਮ ਮਿਲੇਗੀ ਜੀ। ਵਿਦਆਊਟ ਲਾਈਨਿੰਗ ਬਣਨਗੇ ਸੂਟ, ਵਿਦਆਊਟ ਲਾਈਨਿੰਗ ਬਣਨ ਵਾਲੇ ਹੋਣਗੇ ਜੀ। ਪ੍ਰਾਈਸ ਜਿਹੜਾ ਸੀਗਾ ਇਹ ਮਾਰਕੀਟ ਦੇ ਵਿੱਚ 750 ਰੁਪਏ ਦੇ ਵਿੱਚ ਵੀ ਸੇਲ ਹੁੰਦਾ ਆ, ਬਟ ਆਪਾਂ ਹੁਣ ਜਿਹੜਾ ਦੇ ਰਹੇ ਹਾਂ ਜੀ ਉਹ 650 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਕਾਟਨ ਦਾ ਪੀਸ ਹੋਏਗਾ ਜੀ। ਇਹ ਸਿਰਫ ਆਪਣੇ ਕੋਲ ਇੱਕੋ ਹੀ ਰਹਿ ਗਿਆ ਜੀ। ਸਿਮਰ ਕਾਟਨ ਦਾ ਪੀਸ ਹੋਏਗਾ ਜੀ। ਸ਼ਰਟ ਦੇ ਵਿੱਚ ਤੁਹਾਨੂੰ ਸ਼ਾਈਨਿੰਗ ਮਿਲੇਗੀ ਜੀ। ਪਿਓਰ ਕਾਟਨ ਦਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਬਣੇਗਾ। ਜਿੱਦਾਂ ਅੱਜਕੱਲ ਹੁਣ ਮੌਸਮ ਚੇਂਜ ਹੋ ਰਿਹਾ ਹੈ, ਉਸ ਦੇ ਲਈ ਇਹ ਬੈਸਟ ਆਪਸ਼ਨ ਹੈ ਜੀ। ਵਿਦਆਊਟ ਲਾਈਨਿੰਗ ਬਣੇਗਾ। ਇਦਾਂ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਤਾਰ ਹੈ ਤੇ ਕੋਈ ਚੁੱਭਣ ਵਾਲਾ ਸਟੱਫ ਆ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਸੈਲਫ ਪ੍ਰਿੰਟ ਜਿਹੜੀ ਹੈਗੀ ਹੈ ਪਿਓਰ ਕਾਟਨ ਦੀ ਤੁਹਾਨੂੰ ਇਸ ਦੇ ਨਾਲ ਜਿਹੜੀ ਹੈਗੀ ਹੈ ਜੀ ਉਹ ਬਾਟਮ ਮਿਲੇਗੀ। ਪਿਓਰ ਕਾਟਨ ਦੀ ਸੈਲਫ ਪ੍ਰਿੰਟ ਬਾਟਮ ਮਿਲੇਗੀ ਜੀ। ਵਿਦਆਊਟ ਲਾਈਨਿੰਗ ਬਣੇਗਾ ਜੀ। ਵਿਦਆਊਟ ਲਾਈਨਿੰਗ ਬਣੇਗਾ। ਸ਼ਰਟ ਦੇ ਵਿੱਚ ਤੁਹਾਨੂੰ ਸ਼ਾਈਨਿੰਗ ਮਿਲੇਗੀ ਜੀ। ਇਸ ਦਾ ਪ੍ਰਾਈਸ ਜਿਹੜਾ ਹੋਏਗਾ ਜੀ ਉਹ ਹੋਏਗਾ 700 ਰੁਪਏ ਜੀ। 700 ਰੁਪਏ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਜਿੱਦਾਂ ਇਹ ਸਿੰਗਲ ਪੀਸ ਰਹਿ ਗਿਆ ਜੀ ਆਪਣੇ ਕੋਲੇ, ਸਿਰਫ ਸਿੰਗਲ ਪੀਸ ਹੈ ਜੀ। ਨੈਕਸਟ ਆ ਗਿਆ ਜੀ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਮਿਲੇਗਾ ਜੀ। ਜਿਹੜੀ ਹੈਗੀ ਸ਼ਰਟ, ਉਹ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਜੀ। ਐਦਾਂ ਨਹੀਂ ਹੈਗਾ ਕਿ ਇਹ ਵਾਈਟ ਆ ਤੇ ਵਿਦਆਊਟ ਵੀ ਵਿਦ ਲਾਈਨਿੰਗ ਬਣੇਗਾ, ਇਹ ਵੀ ਵਿਦਆਊਟ ਲਾਈਨਿੰਗ ਹੀ ਬਣੇਗਾ ਜੀ। ਨਾਲ ਜਿਹੜੀ ਤੇ ਹੈਗੀ ਆ ਤੁਹਾਨੂੰ ਉਹ ਬਾਟਮ ਮਿਲੇਗੀ ਜੀ ਮਸਟਰਡ ਕਲਰ ਦੀ ਜੀ। ਉਹ ਸਾਰੇ ਦਾ ਸਾਰਾ ਜਿਹੜਾ ਕੰਪਲੀਟ ਸੂਟ ਹੈ ਜੀ, ਇਹ ਵਿਦਆਊਟ ਲਾਈਨਿੰਗ ਬਣੇਗਾ ਜੀ। ਪ੍ਰਿੰਸੈਸ ਕਲੈਕਸ਼ਨ ਜਿਹੜੀ ਹੈਗੀ ਏਕੇ ਟੈਕਸ ਦੀ ਰਹਿਣ ਵਾਲੀ ਹੋਏਗੀ ਜੀ। ਪ੍ਰਾਈਸ ਹੋਏਗਾ ਜੀ 550 ਜੀ। 550 ਦੇ ਵਿੱਚ ਤੁਹਾਨੂੰ ਪੀਸ ਮਿਲੇਗਾ ਜੀ, ਕਿਉਂਕਿ ਇਹ ਸਿੰਗਲ ਪੀਸ ਰਹਿ ਗਿਆ ਜੀ। 550 ਦੇ ਵਿੱਚ ਤੁਹਾਨੂੰ ਇਹ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਪ੍ਰਿੰਸੈਸ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, tin tin matching ਹੋਏਗੀ ਜੀ। Tin tin matching ਹੋਏਗੀ ਜੀ। ਸੈਲਫ ਪ੍ਰਿੰਟ ਜਿਹੜੇ ਹੈਗਾ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੀਚੇ ਤੋਂ ਡਾਰਕ, ਜਿਹਨੂੰ ਆਪਾਂ ਹੌਟ ਪਿੰਕ ਕਲਰ ਕਹਿ ਸਕਦੇ ਹੈਗੇ ਆ, ਉਹ ਕਲਰ ਹੈਗਾ ਆ ਜੀ। ਤੇ ਨੀਚੇ ਤੁਸੀਂ ਚੈੱਕ ਕਰੋ ਜੀ, ਸੇਮ ਜਿਹੜੀ ਹੈਗੀ ਆ ਸੈਲਫ ਪ੍ਰਿੰਟ ਦੀ ਬਾਟਮ ਹੈਗੀ ਹੈ ਜੀ। ਤੇ ਪ੍ਰਿੰਟ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਵੱਖਰਾ ਜਿਹਾ ਪ੍ਰਿੰਟ ਹੈਗਾ ਜੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵੱਖਰਾ ਜਿਹਾ ਪ੍ਰਿੰਟ ਹੈਗਾ ਜੀ। ਕਲਰ ਵੀ ਇਦਾਂ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਬ੍ਰਾਈਟ, ਜਿੱਦਾਂ ਵੀ ਹੌਟ ਪਿੰਕ ਹੁੰਦਾ ਹੈ, ਥੋੜਾ ਜਿਹਾ ਮਤਲਬ ਹੋਰ ਟਾਈਪ ਦੀ ਟੋਨ ਦੇ ਵਿੱਚ ਆ ਗਿਆ, ਡਾਰਕ, ਮਤਲਬ ਜਿਹਨੂੰ ਕਲਾਹੋਂ ਟੋਨ ਕਹਿ ਦਈਏ ਆਪਾਂ, ਉਹ ਵਾਲੀ ਟੋਨ ਦੇ ਵਿੱਚ ਆ ਗਿਆ ਜੀ। ਆਪਾਂ 700 ਰੁਪਏ ਦੇ ਵਿੱਚ ਇਹ ਸਾਰੇ ਪੀਸ ਸੇਲ ਕੀਤੇ ਆ, ਹੁਣ ਆਪਾਂ ਦੇਵਾਂਗੇ ਜੀ 650 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਮਿਲੇਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਬਲੈਕ ਮਿਲੇਗਾ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਉਹ ਬਲੈਕ ਜਿਹੜੀ ਹੈਗੀ 2.5 ਮੀਟਰ ਦੀ ਕੱਟ ਦੀ ਬਾਟਮ ਮਿਲੇਗੀ ਜੀ। Tin tin matching ਹੋਏਗੀ ਜੀ। ਨਾਲ ਜਿਹੜੀ ਹੈਗੀ ਸ਼ਰਟ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ। ਪ੍ਰਿੰਟ ਬਹੁਤ ਸੋਹਣਾ ਵੱਖਰਾ ਜਿਹਾ ਪ੍ਰਿੰਟ ਹੈਗਾ ਜੀ। 650 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਵਿਦਆਊਟ ਲਾਈਨਿੰਗ ਬਣੇਗਾ। ਕਲਰ ਦੀ ਜਿਹੜੀ ਹੈਗੀ ਇਸ ਦੀ ਗਾਰੰਟੀ ਹੋਏਗੀ ਜੀ। ਕਾਫੀ ਸੋਹਣਾ ਜਿਹੜਾ ਹੈਗਾ ਇਹ ਸਟੱਫ ਹੈਗਾ ਜੀ। ਨੈਕਸਟ ਆ ਗਿਆ ਜੀ ਟੈਬੀ ਦੇ, ਚੈੱਕ ਟੈਬੀ ਮਿਲੇਗੀ ਜੀ ਤੁਹਾਨੂੰ। ਚੈੱਕ ਕਰੋ ਜੀ, ਚੈੱਕ ਟੈਬੀ ਹੈ ਜਿਹੜਾ ਉਹ ਤੁਹਾਨੂੰ ਸੂਟ ਮਿਲੇਗਾ ਜੀ। ਸਟੱਫ ਹੋਏਗਾ A1 ਜੀ। ਸ਼ਰਟ ਦੇ ਥੱਲੇ ਲਾਈਨਿੰਗ ਲੱਗੇਗੀ, ਬਟ ਸਮਰ ਵੀਅਰ ਸਟੱਫ ਹੈਗਾ ਜੀ। ਤੇ ਨਾਲ ਤੁਹਾਨੂੰ ਜਿਹੜੀ ਹੈਗੀ ਮਸਲੀਨ ਕਾਟਨ ਦੀ ਬਾਟਮ ਮਿਲੇਗੀ ਜੀ। ਮਸਲੀਨ ਕਾਟਨ ਦੀ ਬਾਟਮ ਮਿਲੇਗੀ ਜੀ। ਕੰਨੀ ਤੋਂ ਸਟੱਫ ਆ ਜਿਹੜਾ ਉਹ ਆਪਾਂ ਚੈੱਕ ਕਰ ਸਕਦੇ ਹੈਗੇ ਆ ਜੀ। A1 stuff ਹੈਗਾ ਜੀ। 2.5 ਮੀਟਰ ਦੀ ਕੱਟ ਹੈਗੀ ਆ। ਪ੍ਰਾਈਸ ਹੈਗਾ ਜੀ ਇਹਨਾਂ ਦਾ 850 ਰੁਪਏ ਜੀ, ਕਿਉਂਕਿ ਇਹ ਸਿਰਫ ਦੋ ਹੀ ਪੀਸ ਆਪਣੇ ਕੋਲੇ ਰਹਿ ਗਏ ਜੀ, ਬਾਕੀ ਸਾਰਾ ਜਿਹੜਾ ਸਟਾਕ ਆ ਉਹ ਕਲੀਅਰ ਹੋ ਗਿਆ ਜੀ। ਇਸ ਦਾ ਪ੍ਰਾਈਸ ਹੈਗਾ 850 ਜੀ। ਨੈਕਸਟ ਵੀ ਜੋ ਤੁਹਾਨੂੰ ਕਲਰ ਮਿਲੇਗਾ ਜੀ, ਯੈਲੋ ਕਲਰ ਹੋਏਗਾ ਜੀ। ਬਾਂਦਨੀ ਪ੍ਰਿੰਟ ਦੇ ਉੱਪਰ ਹੋਏਗਾ ਜੀ। ਟੈਬੀ ਲਾਈਨਿੰਗ ਦਾ ਸਟੱਫ ਹੋਏਗਾ ਜੀ। ਪਿਓਰ ਸਟੱਫ ਆ। ਕੰਨੀ ਤੋਂ ਸਟੱਫ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਸਟੱਫ ਕਿੱਦਾਂ ਹੈਗਾ ਜੀ। ਪਿਓਰ ਸਟੱਫ ਹੈ ਜੀ, ਪਿਓਰ ਟੈਬੀ ਦਾ ਸਟੱਫ ਆ। ਬਹੁਤ ਹੀ ਜ਼ਿਆਦਾ ਲਾਈਟ weight stuff ਹੈਗਾ ਜੀ। ਤੇ ਇਸ ਦੇ ਨੀਚੇ ਲਾਈਨਿੰਗ ਲੱਗੇਗੀ, ਬਟ ਇਹ ਸਮਰ ਵੀਅਰ ਸਟੱਫ ਹੈਗਾ ਜੀ। ਬਾਟਮ ਥੱਲੇ ਲਾਈਨਿੰਗ ਲਗਾਉਣ ਦੀ ਕੋਈ ਨੀਡ ਨਹੀਂ ਹੈਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਔਰ ਸੌਫਟ ਹੈ ਜੀ। A1 stuff ਹੋਏਗਾ ਜੀ, ਵਿਦਆਊਟ ਲਾਈਨਿੰਗ ਬਣੇਗਾ।
ਪ੍ਰਾਈਸ ਹੋਏਗਾ ਜੀ 850 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਇਹ ਸੂਟ ਆ 15 ਤੋਂ 1600 ਰੁਪਏ ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲਦਾ ਹੈ ਜੀ। ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ 850 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ, ਕਿਉਂਕਿ ਇਹ ਜਿਹੜੇ ਜਿਹੜੇ ਹੈਗੇ ਆ ਉਹ ਸਟਾਕ ਕਲੀਅਰ ਸੇਲ ਆ, ਇਸ ਦੇ ਵਿੱਚ ਜਸਟ ਦੋ ਹੀ ਪੀਸ ਰਹਿ ਗਏ ਨੇ ਜੀ। ਨੈਕਸਟ ਆ ਗਿਆ ਜੀ, ਤੁਹਾਨੂੰ ਮਿਲੇਗਾ ਪਿਓਰ ਕਾਟਨ ਦਾ ਸਟੱਫ ਹੋਏਗਾ ਜੀ, ਬਾਰਕੋਡ ਦਾ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਸ਼ਰਟ ਦੇ ਉੱਪਰ ਤੁਹਾਨੂੰ ਜਿਹੜੇ ਹੈਗੇ ਉਹ ਪੈਨਲ ਮਿਲਣਗੇ ਜੀ। ਇਹ ਜਿਹੜਾ ਫਲਾਰ ਹੈਗਾ ਨੈਕ ਦੇ ਉੱਪਰ ਆਏਗਾ ਜੀ। ਇਹ ਜਿਹੜੇ ਫਲਾਰ ਰਹਿਣ ਵਾਲੇ ਆ ਜੀ, ਇਹ ਘੇਰੇ ਦੇ ਉੱਪਰ ਆਉਣਗੇ। ਇਹ ਜਿਹੜੇ ਫਲਾਰ ਹੋਣਗੇ ਜੀ, ਘੇਰੇ ਦੇ ਉੱਪਰ ਹੋਣਗੇ ਜੀ। 25 ਤੋਂ 26 ਇੰਚ ਘੇਰਾ ਜਿਹੜਾ ਉਹ ਆਰਾਮ ਨਾਲ ਤਿਆਰ ਹੁੰਦਾ ਜੀ। ਇਸ ਤੋਂ ਵੱਧ ਕਰਨਾ ਚਾਹੁੰਦੇ ਤੁਸੀਂ, ਇਸ ਤੋਂ ਵੱਧ ਵੀ ਕਰ ਸਕਦੇ ਹੋ ਜੀ। 24 ਤੋਂ ਲੈ ਕੇ 27 ਤੱਕ ਤੁਸੀਂ ਆਰਾਮ ਨਾਲ ਆਪਣਾ ਘੇਰਾ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਵਰਕ ਕਿੰਨਾ ਹੀ ਪਿਆਰਾ ਜਿਹੜਾ ਵਰਕ ਹੋਏਗਾ ਜੀ, ਬਹੁਤ ਹੀ ਪਿਆਰਾ ਵਰਕ ਹੈ ਜੀ, ਬਹੁਤ ਫਿਨਿਸ਼ਿੰਗ ਨਾਲ ਕੀਤਾ ਹੋਇਆ ਵਰਕ ਹੈਗਾ ਜੀ। ਵਿਦਆਊਟ ਲਾਈਨਿੰਗ ਬਣੇਗਾ ਜੀ ਇਹ ਸੂਟ, ਵਿਦਆਊਟ ਲਾਈਨਿੰਗ ਬਣੇਗਾ ਜੀ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਜੀ। ਹੁਣ ਇਸ ਦਾ ਜਿਹੜਾ ਪ੍ਰਾਈਸ ਹੈਗਾ ਜੀ, 900 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। 900 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਨੈਕਸਟ ਕਲਰ ਹੈਗਾ ਜੀ ਇਸ ਦੇ ਵਿੱਚ ਜੋ ਹੋਏਗਾ ਜੀ, ਲੌਕੀ ਕਲਰ ਕਹਿ ਦਿੰਦੇ ਆ ਜਿਹਨੂੰ ਆਪਾਂ, ਲੌਕੀ ਕਲਰ ਮਿਲੇਗਾ ਜੀ। ਸਟੱਫ ਚੈੱਕ ਕਰੋ ਜੀ, ਸਟੱਫ ਹੈਗਾ ਜੀ A1। ਹੁਣ 900 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਕੰਪਲੀਟ ਸੂਟ ਹੈ ਜਿਹੜਾ ਉਹ ਦਿਆਂਗੇ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਵਿਦਆਊਟ ਲਾਈਨਿੰਗ ਬਣੇਗਾ ਜੀ ਸੂਟ। ਪ੍ਰਾਈਸ ਹੈਗਾ ਇਹਦਾ ਪਹਿਲਾਂ 950 ਦੇ ਵਿੱਚ ਆਪਾਂ ਸੇਲ ਕੀਤੀ ਹੈ, ਹੁਣ ਆਪਾਂ 900 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਦਿਆਂਗੇ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਲਵੈਂਡਰ ਕਲਰ ਹੋਏਗਾ ਜੀ, ਲਾਈਟ ਲਵੈਂਡਰ ਕਲਰ। ਘੇਰੇ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਜੀ ਉਹ ਵਰਕ ਮਿਲੇਗਾ ਜੀ। ਘੇਰਾ ਤੁਸੀਂ 24 ਤੋਂ ਲੈ ਕੇ 27 ਤੱਕ ਦਾ ਘੇਰਾ ਜਿਹੜਾ ਉਹ ਰੈਡੀ ਕਰ ਸਕਦੇ ਹੋ। ਵਰਕ ਬਹੁਤ ਸੋਹਣਾ ਹੈਗਾ ਜੀ, ਪੈਨਲ ਬਣਿਆ ਹੋਇਆ। ਲੈਂਥ ਹੈ ਜਿਹੜੀ ਉਹ ਤੁਸੀਂ 40 ਤੋਂ ਲੈ ਕੇ 42, 43 ਤੱਕ ਆ ਜਿਹੜੀ ਉਹ ਆਰਾਮ ਨਾਲ ਰੈਡੀ ਕਰ ਸਕਦੇ ਹੈਗੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਪੀਸ ਹੈ, ਕਿਉਂਕਿ ਸਾਰੇ ਦੇ ਸਾਰੇ ਸਟਾਕ ਕਲੀਅਰ ਸੇਲ ਦੇ ਵਿੱਚ ਪਾਏ ਗਏ। ਸਾਰਿਆਂ ਦਾ ਪ੍ਰਾਈਸ ਬਹੁਤ ਹੀ ਘੱਟ ਹੈ ਤੇ ਸਟੱਫ ਸਾਰੇ ਓਰੀਜਨਲ ਰਹਿਣ ਵਾਲੇ ਹੋਣਗੇ। ਪ੍ਰਾਈਸ ਬਹੁਤ ਹੀ ਘੱਟ ਹੈਗਾ। ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਜਿਹੜੇ ਜਿਹੜੇ ਸੂਟ ਆ ਸੋਹਣੇ ਸੋਹਣੇ ਉਹ ਬੁੱਕ ਕਰ ਸਕਦੀਆਂ ਨੇ। ਅੱਜ ਵਾਲੀ ਮੇਰੀ ਵੀਡੀਓ ਇੰਨੀ ਹੀ ਸੀਗੀ ਜੀ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਸੋਹਣੇ ਸੋਹਣੇ ਕੱਟ ਪੀਸਾਂ ਦੇ ਨਾਲ ਹਾਜ਼ਰ ਹੋਵਾਂਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਤੁਸੀਂ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।